ਮੂੰਹ ਤੇ ਤਾਂ ਮਿੱਠੇ ਬਣਦੇ ਆ, ਪਰ ਪਿੱਠ ਪਿੱਛੇ ਕੁਝ ਹੋਰ ਗੱਲਾਂ ਕਰਦੇ ਆ। ਸੋ ਕੁਛ ਕੁ ਲਾਈਨਾਂ ਲਿਖੀਆਂ ਆ ਤੇ ਸੁਣਿਓ ਜੀ। ਓਏ ਦੋ ਯਾਰਾਂ ਦੀ ਯਾਰੀ ਵਿੱਚ ਜਿਹੜਾ ਫਿੱਕ ਪਵਾ ਜਾਂਦਾ, ਆਪਣੇ ਤੋਂ ਲਾਹ ਕੇ ਗੱਲਾਂ ਦੂਜੇ ਕੋਲ ਸੁਣਾ ਜਾਂਦਾ। ਉਹ ਦੋ ਯਾਰਾਂ ਦੀ ਯਾਰੀ ਵਿੱਚ ਜਿਹੜਾ ਫਿੱਕ ਪਵਾ ਜਾਂਦਾ, ਆਪਣੇ ਤੋਂ ਲਾਹ ਕੇ ਗੱਲਾਂ ਦੂਜੇ ਕੋਲ ਸੁਣਾ ਜਾਂਦਾ। ਉਹ ਲੁਕ ਲੁਕ ਕੇ ਜਿਹੜਾ ਯਾਰ ਪਿੱਠ ਤੇ ਮਾਰਦਾ ਭਾਨੀਆਂ, ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ। ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ। ਉਹ ਠੱਗੀ ਕਰਕੇ ਜਿਹੜਾ ਯਾਰ ਫਾਇਦਾ ਆਪਣਾ ਹੀ ਸੋਚਦਾ, ਉਹ ਸੱਚ ਹੀ ਜਾਣੀ ਰੱਬ ਵੀ ਨਹੀਂ ਕਦੇ ਹੁੰਦਾ ਉਸ ਦਾ। ਉਹ ਪਿੱਠ ਪਿੱਛੇ ਜਿਹੜਾ ਯਾਰ, ਉਹ ਪਿੱਠ ਪਿੱਛੇ ਜਿਹੜਾ ਯਾਰ ਕਰਦਾ ਫਿਰੇ ਸ਼ੈਤਾਨੀਆਂ, ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ। ਜਿਹੜਾ ਈਗੋ ਰੱਖੇ ਦਿਲ ਵਿੱਚ ਐਵੇਂ ਚੌੜ ਕਰੀ ਜਾਵੇ, ਉਹ ਮੂੰਹ ਤੇ ਬਣ ਜੇ ਮਿੱਠਾ ਪਿੱਠ ਤੇ ਗੱਲ ਹੋਰ ਕਰੀ ਜਾਵੇ। ਉਹ ਮੂੰਹ ਤੇ ਬਣ ਜੇ ਮਿੱਠਾ ਪਿੱਠ ਤੇ ਗੱਲ ਹੋਰ ਕਰੀ ਜਾਵੇ। ਓਏ ਇਹੋ ਜਿਹੇ ਯਾਰਾਂ ਤੋਂ ਚੰਗੀਆਂ ਹੁੰਦੀਆਂ ਜਨਾਨੀਆਂ, ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ। ਮਾਣਕ ਢੇਰੀ ਵਾਲਿਆ ਸਬਰ ਓ ਕਰ ਓਏ, ਸਭ ਦੇ ਆਪਾਂ ਮੂੰਹ ਬੰਦ ਕਰ ਦੇਣੇ ਨੇ। ਇਹਨਾਂ ਦੇ ਧੋਖਿਆਂ ਨੇ ਉਹ ਕਿੰਨੇ ਗੀਤ ਘੜ ਦੇਣੇ ਨੇ। ਓਏ ਇਹਨਾਂ ਦੇ ਧੋਖਿਆਂ ਨੇ ਉਹ ਕਿੰਨੇ ਗੀਤ ਘੜ ਦੇਣੇ ਨੇ। ਬੈਂਸ ਤੇ ਕਰ ਅਹਿਸਾਨ ਜਤਾਉਂਦੇ ਜੋ ਮਿਹਰਬਾਨੀਆਂ, ਬੈਂਸ ਤੇ ਕਰ ਅਹਿਸਾਨ ਜਤਾਉਂਦੇ ਜੋ ਮਿਹਰਬਾਨੀਆਂ, ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ। ਉਹ ਮਰਦ ਨਹੀਂ ਹੁੰਦੇ ਯਾਰੋ ਤਾਂ ਹੁੰਦੀਆਂ ਦੁਆਨੀਆਂ।